ਕਿਉਂ ਕਿਵੇਂ ਉਲਝੇ ਚ ਫਿਰਦੇ ਹੋ? ਵਧੀਆ ਵਧੀਆ।
ਉਲਝਣੇ, ਮੇਰੀ ਗੱਲ ਸੁਣ ਓਏ, ਵੱਡਾ ਬੈਲੀ ਬਣਿਆ ਫਿਰੀ ਜਾਂਦਾ, ਇਹਦੀ ਰਾਖੀ ਕਰ ਹੁਣ।
ਹਾਂ ਹਾਂ, ਕਮੋ ਜੀ ਰੱਖ ਨੂੰ ਕੀ ਹੋ ਗਿਆ ਇਹਨੂੰ ਛੱਡਣ ਨੂੰ?
ਉਹਨੂੰ ਧਮਕੀ ਆ ਗਈ ਕੰਜਰ ਦੇ ਨੂੰ।
ਅਜੇ ਤੱਕ ਕੀ ਕੌਣ ਦਊਲਾ?
ਇਹ ਚਰਨੋਂ ਦੇ ਘਰ ਵਾਲੇ ਨੇ ਦੇਤੀ, ਕਹਿੰਦਾ ਕਹਿੰਦਾ ਜਾਨੋਂ ਮਾਰੂ ਤੈਨੂੰ ਮੈਂ, ਇਹਨੂੰ ਸਿਕਿਉਰਿਟੀ ਦੇ।
ਕਹਿੰਦਾ ਜਾਨ ਤੋਂ ਮਾਰੂ, ਕਹਿੰਦਾ ਜਾਨੋਂ ਮਾਰੂੰਗਾ ਤੈਨੂੰ।
ਸਿਕਿਉਰਿਟੀ ਦੇ ਦੇਣਾ, ਬੋਲ ਕਰੇ ਗੱਲ ਕਰੇ ਕਿ ਮੈਂ ਹ- ਮਹੀਨੇ ਤੇ ਚਾਹੀਦੀ ਹੈ ਤੈਨੂੰ ਸਿਕਿਉਰਿਟੀ ਕਾ ਹਫਤੇ ਤੇ ਚਾਹੀਦੀ ਹੈ?
ਬਸ ਤੂੰ ਮੇਰੀ ਜਾਨ ਬਚਾ ਲਾ ਵੀ ਕਿਤੇ ਕੱਲ ਨੂੰ ਕੋਈ ਹਲਕ ਕਰ ਦੇ।
ਤੂੰ ਪਹਿਲਾਂ ਮੇਰੀ ਗੱਲ ਸੁਣ, ਮਹੀਨਾ ਕੁ ਤੈਨੂੰ ਸਿਕਿਉਰਿਟੀ ਦੇ ਤੂੰ।
ਅੱਛਾ,
ਹੋਰ ਹੁਣ ਫਿਰ ਘਰ ਦੇ ਬੰਦੇ ਦਾ ਫਾਇਦਾ ਕੀ ਹੋਇਆ?
ਲਟਰਨਾ ਪੜਦਾ ਤੂੰ ਲਟਰਨਾ?
ਹੈ ਕਿਵੇਂ?
ਲਟਰਨਾ ਭਰ ਨੂੰ ਗਏ ਨੇ ਗਊਆਂ ਤੇ ਲੋਨ ਕਰਾਉਣਾ ਇਹਨੇ ਕਹਾ
ਕਿਹੜੀ ਲਟਾਨਾ?
ਟੈਕਸ ਤਾਂ ਫਿਰ ਮੰਗਦੀ ਹੈ ਸਰਕਾਰ, ਹੁਣ ਫਾਈਲ ਲੱਗੂਗੀ ਇਹਦੀ ਕੋਈ ਯਾਰ, ਇਹ ਜੀ ਲੱਲੋ ਪੱਤੋ ਦੀ ਗੱਲ ਥੋੜੂ ਆ ਉਹ ਤੁਹਾਨੂੰ ਪਤੀ ਨਹੀਂ ਬਈ।
ਹੈ।
ਸਰ- ਸਰਕਾਰੀ ਟੈਕਸ ਤਾਂ ਮੰਗਦੀ ਹੈ ਸਰਕਾਰ, ਜੇ ਟੈਕਸ ਦਊ ਇਹ ਫੇਰੀ ਆ, ਫੇਰੀ ਸਿਕਿਉਰਿਟੀ ਮਿਲੂਗਾ ਇਹਨੂੰ, ਐ ਸਿਕਿਉਰਿਟੀ ਮਿਲ ਜੂ।
ਇਹਦੇ ਕਾਗਜ਼ ਪੱਤਰ ਤੇਰੇ ਕੋਲੇ ਪੈਂਦੇ ਨੇ
ਫਾਈਲ ਬਣੂਗਾ ਜੀ ਪੂਰੀ, ਚੰਡੀਗੜ੍ਹ ਇਹਨੂੰ ਜਮ੍ਹਾਂ ਕਰਾ ਕੇ ਉਹਨੂੰ ਜੁਗਲੀ ਬਾਗ ਚ, ਜੁਗਲੀ ਬਾਗ ਚ ਚੰਡੀਗੜ੍ਹ, ਉੱਥੇ ਫਾਈਲ ਜਮ੍ਹਾਂ ਹੋਊ।
ਕਿੱਥੇ?
ਉਦੋਂ ਪਿੰਡੋਂ ਤਿਆਰ ਕਰਾ ਲੈ ਸਾਰੇ ਟੱਬਰ ਦੇ ਰਾਸ਼ਨ ਕਾਰਡ, ਇੱਕ ਤੇਰਾ ਫੰਡ ਛੋ ਹੋਊ ਵੀਹ ਲੱਖ ਰੁਪਈਆ ਹੈ,
ਮੈਂ ਆ ਮੈਂ ਕਦੇ ਸਾਲਾ ਵੀਹ ਹਜ਼ਾਰ ਨਹੀਂ ਦੇਖਿਆ ਇਕੱਠਾ।
ਸਾਰੇ ਪਿੰਡ ਪਿੰਡ ਕਿਹੜਾ ਟੱਬਰ ਚ ਇਹਦੇ, ਕਿਹੜਾ ਇਹਦੇ ਯਾਰ, ਕੱਲਾ ਕਿਹੜਾ
ਕੱਲਾ ਕਰਾ ਬੰਦਾ
ਫਿਰ
ਬੰਦਾ ਇਹ?
ਮੇਰੇ ਯਾਰ ਬਾਤਾ।
ਤੇਰੇ ਕੱਲੇ ਦਾ ਲੱਗ ਜੂ ਤਾਂ ਆਧਾਰ ਕਾਰਡ, ਇੱਕ ਆਧਾਰ ਕਾਰਡ, ਪਿੰਨ ਕਾਰਡ ਤੇਰਾ।
ਪਰ ਇੰਨੇ ਪੈਸੇ ਮੈਂ ਕਿੱਥੋਂ, ਮੈਂ ਕਿਵੇਂ ਪੈਸਾ ਵੀ?
ਕਿੰਨਾ ਕੁ ਪੜਿਆ ਲਿਖਿਆ ਹੈ
ਕਿੰਨੇ ਕਿੰਨੇ ਲਵੇਂਗਾ ਇਹਦੇ ਪੈਸੇ
ਇਹਦਾ ਬਈ? ਆ ਜੂ ਛੱਤਰ ਛੱਤਰ ਲਵੇ ਖਰਚਾ ਇਹਦਾ।
ਮਹੀਨੇ ਦੀ ਸਿਕਿਉਰਿਟੀ ਦਾ?
ਇਹਦੀ ਫਾਈਲ ਜਮ੍ਹਾਂ ਹੋ ਜੁਗਲੀ ਬਾਗ ਤੋਂ, ਉਦੋਂ ਪਹਿਲਾਂ ਤੇਰਾ ਕੁਛ ਨਹੀਂ ਹੋ ਸਕਦਾ ਉੱਥੋਂ ਇਹਨੂੰ।
ਮੇਰੀ ਸੁਣਦਾ ਗੱਲ ਬੰਤ, ਰੁਪਈਆ ਤੈਨੂੰ ਦਿੰਦਾ ਡੂਢ ਸੌ ਦੇ ਦਿਆ ਕਰਾਂਗੇ ਮੇਰਾ ਵੀਰਾ।
ਮੇਰੇ ਮੈਂ ਮੇਰੇ ਹੱਥ 'ਚ ਨਹੀਂ ਕੁਛ। ਉੱਥੋਂ ਤੈਨੂੰ ਰਸੀਦ ਮਿਲੂ ਜਦੋਂ ਇਹਦੀ ਫਾਈਲ ਜਮ੍ਹਾਂ ਹੋ ਗਈ। ਜੁਗਲੀ ਬਾਗ ਚ ਵਗ ਜੋ, ਉੱਥੇ ਪੁੱਛ ਲਓ ਬੱਸ ਅੱਡੇ ਤੋਂ ਉਤਰ ਕੇ, ਕਹੇ ਜੁਗਲੀ ਬਾਗ ਜਾਣਾ ਚੰਡੀਗੜ੍ਹ, ਤੇ ਉੱਥੇ ਦੀ ਫਾਈਲ ਜਮ੍ਹਾਂ ਹੋ ਗਈ, ਇਹਨੂੰ ਰਸੀਦ ਦੇਣਗੇ ਇੱਕ, ਠੀਕ ਹੈ? ਰਸੀਦ ਤੋਂ ਫਿਰ ਮੈਨੂੰ ਆਊ ਫੋਨ ਵੀ ਹਾਂ ਜੀ ਐਂ ਕਰਕੇ ਤੁਹਾਡਾ ਬੰਦਾ ਹੈ, ਫਿਰ ਮੈਂ ਸਿਫਾਰਸ਼ ਪਾਊਂ ਵੀ ਹਾਂ ਮੇਰਾ ਬੰਦਾ।
ਇਹਦਾ ਤਾਂ ਚਾਰ ਪੰਜ ਦਿਨ ਇਹਨੇ ਇਹਨੂੰ ਤਾਂ ਕਲੱਚ ਕਰ ਦੂਗਾ ਯਾਰ ਉਹ ਕੋਈ ਇਹੋ ਜਿਹਾ।
ਕਲੱਚ ਕਿਉਂ ਕਰ ਦੂ ਦਰ ਤੇਰਾ ਹੱਥ ਕੱਢ, ਮੈਂ ਹੱਲ ਕਰ ਦਿੰਦਾ, ਹੱਲ ਕਰ ਦਿੰਦਾ, ਟੈਨਸ਼ਨ ਕਿਉਂ ਲੈਣਾ, ਹੱਥ ਕਰ,
ਉਦੋਂ ਪਹਿਲਾਂ ਉਦੋਂ ਪਹਿਲਾਂ ਕੋਈ ਦਾ ਹੱਲ ਕਰਕੇ ਦੇ ਇਹਦਾ ਯਾਰ। ਹੱਥ ਤੇ ਕੀ ਧਰੇਗਾ?
ਆ ਚੱਕ ਫੜ, ਹੁਣ ਤੇਰੇ ਕਣੀ ਕੋਈ ਨਹੀਂ ਖੰਘ ਸਕਦਾ।
ਆ ਕੀ ਲਿਖਿਆ
ਚੱਕ, ਤੇ ਮੇਰੇ ਦਸਤਖਤ ਹੋ ਗਏ।
ਹੈ?
ਜੇ ਵੀ ਕੋ- ਤੈਨੂੰ ਕੋਈ ਕਿਤੇ ਵੀ ਕੋਈ ਗੁੰਡਾ ਘੇਰੇ, ਆ ਦਸਤਖਤ ਦਿਖਾ ਦੂੰ, ਤੇਰੀ ਹਵਾ ਕਣੀ ਨਹੀਂ ਕੋਈ ਚੱਕਦਾ। ਮੇਰੇ ਦਸਤਖਤ ਨੇ, ਠੀਕ ਹੈ? ਹੁਣ ਟੈਨਸ਼ਨ ਨਾ ਲਈ, ਫਾਈਲ ਜਮ੍ਹਾਂ ਕਰਾ ਦੋ, ਇਹਦਾ ਫੰਡ ਕਢਾ ਦੇ ਇੱਥੋਂ। ਇੱਕ ਤੇਰਾ ਜੀਵਨ ਬੀਮਾ ਹੋਊਗਾ ਉੱਥੇ, ਉਹ ਕਢਾ ਲਈ, ਰਸੀਦ ਉਹਦੀ ਅੱਡ ਹੋਊ, ਉਹਦਾ ਬਾਲੀ ਬਾਤ ਮੈਨੂੰ ਰਖਾ ਦੀ।
ਚੰਗਾ
ਹਾਂ,
ਅੱਛਾ, ਵੀ ਜੇ ਮਰ ਗਿਆ ਤਾਂ ਸਾਰੇ ਵੀਹ ਲੱਖ ਦੇ ਜ਼ਿੰਮੇਵਾਰ ਤੂੰ ਐ।
ਆਪੇ ਹੀ ਹੋਵਾਂਗੇ ਫਿਰ, ਇਹਦਾ ਕਿਹੜਾ ਕੋਈ ਮੈਂ ਜਦੋਂ ਫਾਈਲ ਮੇਥੋਂ ਲਵਾ ਰਹੇ। ਉਰੇ ਛਾਜਲੀ ਅੱਡੇ ਤੇ ਮੁੰਡਾ ਕੈਫੇ ਵਾਲਾ, ਉਹ ਬਣਾ ਕੇ ਦਊ ਤੈਨੂੰ ਫਾਈਲ ਸਾਰੀ, ਉਹਦੇ ਲਵੇ ਵਗ ਜਿੰਦਾ ਕੱਟ ਲੈ ਕੇ, ਪਿੰਨ ਕੱਟ ਲੈ ਕੇ।
ਹਾਂ ਦਿਖਾ ਦਿਆ ਕਰਾਂ।